ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਤੇ ਅੱਜ ਮੈਂ ਤੁਹਾਡੇ ਨਾਲ ਭਾਈ ਨੰਦ ਲਾਲ ਜੀ ਦੀ ਗੁਰੂ ਮਹਾਰਾਜ ਜੀ ਦੇ ਨਾਲ ਜੋ ਭੇਂਟ ਵਾਰਤਾ ਹੋਈ ਸੀ, ਉਹਨਾਂ ਦੇ ਹਜ਼ੂਰ ਜਾ ਕੇ ਗੁਰੂ ਮਹਾਰਾਜ ਜੀ ਨੂੰ ਉਹਨਾਂ ਨੇ ਸ਼ੀਸ਼ ਨਿਵਾਇਆ, ਅੱਜ ਉਹਦੇ ਬਾਰੇ ਜਾਣਕਾਰੀ ਦੱਸਾਂਗਾ। ਇਹ ਪ੍ਰਸੰਗ ਚੱਲ ਰਿਹਾ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਜੀਵਨੀ, ਜਿਹਦੇ ਵਿੱਚ ਤੁਹਾਡੇ ਨਾਲ ਉਹਨਾਂ ਦੀ ਜੀਵਨ ਦੇ ਬਾਰੇ, ਉਹਨਾਂ ਦੀ ਜੋ ਵੀ ਗੁਰੂ ਮਹਾਰਾਜ ਜੀ ਦੀ ਹਿਸਟਰੀ ਹੈ, ਉਹ ਮੈਂ ਤੁਹਾਡੇ ਨਾਲ ਸਾਂਝਾ ਕਰ ਰਿਹਾ ਵਾਂ। ਉਹਦੇ ਵਿੱਚੋਂ ਇੱਕ ਪ੍ਰਸੰਗ ਜਿਹੜਾ ਹੈ ਉਹ ਹੈਗਾ ਭਾਈ ਨੰਦ ਲਾਲ ਜੀ ਦਾ, ਜੋ ਗੁਰੂ ਮਹਾਰਾਜ ਜੀ ਦੇ ਕਵੀਆਂ ਦੇ ਵਿੱਚੋਂ ਇੱਕ ਕਵੀ ਸਨ ਉਹਨਾਂ ਦੇ। ਤੇ ਚਲੋ ਬਹੁਤ ਪਿਆਰ ਅਤੇ ਸਤਿਕਾਰ ਦੇ ਨਾਲ ਤੁਸੀਂ ਵੀ ਸਰਵਣ ਕਰੋ ਜੀ। ਹੋਈਆਂ ਗਲਤੀਆਂ ਦੀ, ਭੁੱਲਾਂ ਚੁੱਕਾਂ ਦੀ ਪਹਿਲਾਂ ਹੀ ਮਾਫੀ ਮੰਗ ਲੈਂਦੇ ਹਾਂ ਤੇ ਸਾਨੂੰ ਮਾਫ ਕਰ ਦੇਣਾ ਜੇ ਵਿੱਚ ਕਿਤੇ ਕੋਈ ਗਲਤੀ ਹੋ ਜਾਂਦੀ ਹੈ। ਭਾਈ ਨੰਦ ਲਾਲ ਜੀ ਦਾ ਗੁਰੂ ਕੇ ਹਜ਼ੂਰ ਪੁੱਜਣਾ। ਔਰੰਗਜ਼ੇਬ ਵਿੱਚ ਇਹ ਖਾਸ ਆਦਤ ਬਣ ਗਈ ਸੀ ਕਿ ਉਹ ਚੰਗੇ ਤੇ ਗੁਣੀ ਆਦਮੀਆਂ ਨੂੰ ਹੋਰ ਧਰਮਾਂ ਦਾ ਵੇਖ ਕੇ ਦੁਖੀ ਹੁੰਦਾ ਸੀ। ਉਹ ਕਹਿੰਦਾ ਸੀ, ਕੋਈ ਤਾਕਤਵਰ, ਕੱਦਾਵਰ, ਭਲਵਾਨ, ਅਰਬੀ ਫਾਰਸੀ ਦਾ ਵਿਦਵਾਨ ਤੇ ਹਸੀਨ ਬਾਕੀ ਨਹੀਂ ਰਹਿਣਾ ਚਾਹੀਦਾ। ਗਣਿਤ ਵਿੱਦਿਆ ਤੇ ਹਿਸਾਬਦਾਨੀ ਦਾ ਕੰਮ ਆਮ ਤੌਰ ਤੇ ਹਿੰਦੂ ਹੀ ਕਰਦੇ ਸਨ ਤੇ ਮੁਸਲਮਾਨ ਹਾਕਮਾਂ ਕੋਲ ਹਿੰਦੂ ਹੀ ਦੀਵਾਨ ਹੁੰਦੇ ਸਨ। ਪਰ ਔਰੰਗਜ਼ੇਬ ਐਸੇ ਲੋਕਾਂ ਨੂੰ ਵੀ ਕਾਫਰ ਕਹਿ ਕੇ ਬੁਲਾਉਂਦਾ ਸੀ। ਲਾਚਾਰੀ ਤੇ ਕਿਸੇ ਜ਼ਰੂਰੀ ਕਾਰਨ ਕਰਕੇ ਮੁਸਲਮਾਨ ਤਾਂ ਨਾ ਬਣੇ, ਭਾਵੇਂ ਕੁਝ ਨਾ ਕਿਹਾ ਜਾਂਦਾ, ਪਰ ਉਸ ਉੱਤੇ ਕੈਰੀ ਅੱਖ ਜ਼ਰੂਰ ਰਹਿੰਦੀ ਸੀ ਜਦ ਤੱਕ ਮੁਸਲਮਾਨ ਨਾ ਬਣ ਜਾਂਦਾ। ਭਾਈ ਨੰਦ ਲਾਲ ਜੀ ਉਸ ਸਮੇਂ ਦੇ ਮਹਾਨ ਵਿਦਵਾਨ ਤੇ ਗਣਿਤ ਵਿੱਦਿਆ ਦੇ ਮਾਹਿਰ ਸਨ। ਇਹਨਾਂ ਦੇ ਪਿਤਾ ਗਜਨੀ ਦੇ ਨਵਾਬ ਦੇ ਦੀਵਾਨ ਸਨ, ਜਿੱਥੇ ਆਪ ਜੀ ਦਾ ਜਨਮ ਸੋਲਾਂ ਸੌ ਨੱਬੇ ਵਿੱਚ ਹੋਇਆ। ਪਰ ਪਿਤਾ ਦੇ ਸਵਰਗਵਾਸ ਹੋਣ ਮਗਰੋਂ ਆਪ ਮੁਲਤਾਨ ਆ ਗਏ ਤੇ ਉਥੇ ਇੱਕ ਸਿੱਖ ਘਰ ਵਿੱਚ ਸ਼ਾਦੀ ਹੋਣ ਦੇ ਨਾਤੇ ਆਪ ਦੇ ਮਨ ਵਿੱਚ ਗੁਰੂ ਘਰ ਨਾਲ ਪਿਆਰ ਪੈਦਾ ਹੋਇਆ। ਸੰਮਤ ਸਤਾਰਾਂ ਸੌ ਉਨਤਾਲੀ ਵਿੱਚ ਆਪ ਮੁਲਤਾਨ ਤੋਂ ਉਚੇਚੇ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਨ ਲਈ ਪੁੱਜੇ। ਇਸ ਸਮੇਂ ਗੁਰੂ ਜੀ ਦੇ ਦਰਸ਼ਨ ਕਰਨ ਕੇ ਦਿਲੋਂ ਮਨੋਂ ਗੁਰੂ ਜੀ ਦੇ ਬਣ ਗਏ। ਇਸ ਮਗਰੋਂ ਆਪ ਦਿੱਲੀ ਤੋਂ ਆਗਰੇ ਗਏ ਤੇ ਉੱਥੇ ਸ਼ਹਿਜ਼ਾਦਾ ਮੁਅੱਜ਼ਮ ਦੇ ਮੀਰ ਮੁਨਸ਼ੀ ਬਣ ਗਏ। ਇਹ ਕੋਈ ਸੰਮਤ ਸਤਾਰਾਂ ਸੌ ਇਕਵੰਜਾ ਦੀ ਗੱਲ ਹੈ ਕਿ ਕੁਰਾਨ ਦੇ ਕਿਸੇ ਆਇਤ ਦੇ ਅਰਥਾਂ ਦੀ ਗੱਲ ਚੱਲੀ ਤੇ ਵੱਡੇ ਵੱਡੇ ਅਰਬੀ ਫਾਰਸੀ ਦੇ ਵਿਦਵਾਨ, ਕਾਜ਼ੀਆਂ, ਮੁੱਲਾਂ ਦੇ ਕੀਤੇ ਅਰਥਾਂ ਨਾਲ ਔਰੰਗਜ਼ੇਬ ਦੇ ਮਨ ਦੀ ਤਸੱਲੀ ਨਾ ਹੋਈ। ਘਰ ਆ ਕੇ ਆਪਣੇ ਮੀਰ ਮੁਨਸ਼ੀ ਨੰਦ ਲਾਲ ਨਾਲ ਮੁਅੱਜ਼ਮ ਨੇ ਕੁਰਾਨ ਦੀ ਆਇਤ ਦੀ ਗੱਲ ਕੀਤੀ ਤਾਂ ਨੰਦ ਲਾਲ ਜੀ ਨੇ ਜੋ ਅਰਥ ਕੀਤੇ, ਉਹੀ ਸਾਹਿਜ਼ਾਦੇ ਨੇ ਦੂਜੇ ਦਿਨ ਔਰੰਗਜ਼ੇਬ ਨੂੰ ਦੱਸੇ ਤਾਂ ਉਸ ਨੂੰ ਇਹ ਅਰਥ ਬਿਲਕੁਲ ਠੀਕ ਤੇ ਤਸੱਲੀ ਵਾਲੇ ਜਾਪੇ।
ਉਸ ਨੇ ਪੁੱਛਿਆ, "ਮੁਅੱਜ਼ਮ, ਇਹ ਤੈਨੂੰ ਸੁੱਝੇ ਹਨ ਜਾਂ ਕਿਸੇ ਹੋਰ ਨੇ ਦੱਸੇ ਹਨ?" "ਨਹੀਂ, ਇਹ ਮੇਰੇ ਮੀਰ ਮੁਨਸ਼ੀ ਨੇ ਮੈਨੂੰ ਸਮਝਾਏ ਹਨ।" "ਠੀਕ ਹੈ, ਉਹ ਤਾਂ ਕੋਈ ਚੰਗਾ ਆਲਮ ਹੋਣਾ ਹੈ। ਪਰ ਉਹ ਹੈ ਕੌਣ?" "ਆਲੀਜਾਨ, ਉਹ ਤਾਂ ਹਿੰਦੂ ਹੈ।" "ਹੈਂ! ਏਨਾ ਆਲਮ ਤੇ ਵਿਦਵਾਨ ਹਿੰਦੂ ਹੈ? ਇਹ ਕਾਫ਼ਰ ਏਨਾ ਵਿਦਵਾਨ! ਮੁਅੱਜ਼ਮ, ਜਿੰਨੀ ਛੇਤੀ ਹੋ ਸਕੇ ਉਸ ਨੂੰ ਇਸਲਾਮ ਵਿੱਚ ਲੈ ਆਓ, ਉਸ ਨੂੰ ਜਲਦੀ ਤੋਂ ਜਲਦੀ ਮੁਸਲਮਾਨ ਬਣਾ ਲਵੋ। ਮੇਰੀ ਇੱਛਾ ਨੂੰ ਜਲਦੀ ਪੂਰਾ ਕੀਤਾ ਜਾਵੇ।" ਇਹ ਅਲਫ਼ਾਜ਼ ਔਰੰਗਜ਼ੇਬ ਨੇ ਮੁਅੱਜ਼ਮ ਦੇ ਨਾਲ ਸਾਂਝਾ ਕੀਤੇ। ਮੁਅੱਜ਼ਮ ਪਿਤਾ ਦੇ ਕੁਰਖ਼ਤ ਸੁਭਾਅ ਤੋਂ ਜਾਣੂ ਸੀ ਤੇ ਉਸ ਦੇ ਉਲਟ ਕੋਈ ਗੱਲ ਕਰਨ ਦਾ ਉਸ ਵਿੱਚ ਸਾਹਸ ਨਹੀਂ ਸੀ। ਉਹ ਨੰਦ ਲਾਲ ਜੀ ਦੀ ਵੱਡੀ ਕਦਰ ਕਰਦਾ ਸੀ। ਨੰਦ ਲਾਲ ਜੀ ਦੇ ਨਾਲ ਹੀ ਇੱਕ ਗਿਆਸਦੀਨ ਦਰੋਗਾ ਵੀ ਸੀ, ਜੋ ਗੁਰੂ ਤੇਗ ਬਹਾਦਰ ਜੀ ਦੇ ਸਮੇਂ ਤੋਂ ਗੁਰੂ ਘਰ ਦਾ ਸ਼ਰਧਾਲੂ ਤੇ ਨੰਦ ਲਾਲ ਜੀ ਦੇ ਨਾਲ ਸ਼ਹਿਜ਼ਾਦੇ ਦਾ ਮੁਲਾਜ਼ਮ ਸੀ। ਉਸ ਦਾ ਨੰਦ ਲਾਲ ਜੀ ਨਾਲ ਗੁਰੂ ਘਰ ਕਾ ਸਿੱਖ ਹੋਣ ਕਰਕੇ ਬੜਾ ਪਿਆਰ ਸੀ, ਪਰ ਹੁਣ ਉਸ ਉੱਤੇ ਪਿਤਾ ਵੱਲੋਂ ਸਖ਼ਤੀ ਜਾਂ ਦੁੱਖ ਦੇਣ ਦੇ ਖ਼ਿਆਲ ਨੇ ਉਸ ਨੂੰ ਦੁਖੀ ਕਰ ਦਿੱਤਾ। ਔਰੰਗਜ਼ੇਬ ਨੇ ਮੁਅੱਜ਼ਮ ਨੂੰ ਸਾਫ਼-ਸਾਫ਼ ਕਹਿ ਦਿੱਤਾ ਕਿ ਆਪਣੇ ਮੁਨਸ਼ੀ ਨੂੰ ਜਿਵੇਂ ਵੀ ਹੋਵੇ ਹੁਣ ਕਾਫ਼ਰ ਨਹੀਂ ਰਹਿਣ ਦੇਣਾ। ਇਹ ਲਗਭਗ ਉਹੀ ਸਮਾਂ ਸੀ ਜਦ ਸ਼ਹਿਜ਼ਾਦਾ ਮੁਅੱਜ਼ਮ ਨੂੰ ਪਹਾੜੀਆਂ 'ਤੇ ਗੁਰੂ ਜੀ ਉੱਤੇ ਚੜ੍ਹਾਈ ਕਰਨ ਦਾ ਹੁਕਮ ਭੇਜਿਆ ਸੀ। ਸੋ ਨੰਦ ਲਾਲ ਨੇ ਇਸ ਸਮੇਂ ਹੀ ਮੁਅੱਜ਼ਮ ਨੂੰ ਕਿਹਾ ਕਿ ਇੱਕ ਹੀ ਥਾਂ ਹੈ ਜਿੱਥੇ ਮੈਂ ਬਚ ਕੇ ਜਾ ਸਕਦਾ ਹਾਂ। ਸੋ ਉਦੋਂ ਤੋਂ ਹੀ ਦਰੋਗਾ ਗਿਆਸਦੀਨ ਤੇ ਨੰਦ ਲਾਲ ਗੁਰੂ ਕੇ ਹਜ਼ੂਰ ਪੁੱਜੇ। ਸ਼ਹਿਜ਼ਾਦੇ ਨੂੰ ਗੁਰੂ ਜੀ ਦਾ ਸ਼ਰਧਾਲੂ ਬਣਾ ਦੇਣਾ ਭਾਈ ਨੰਦ ਲਾਲ ਤੇ ਦਰੋਗਾ ਗਿਆਸਦੀਨ ਦੋਹਾਂ ਦਾ ਹੀ ਕੰਮ ਸੀ। ਨੰਦ ਲਾਲ ਜੀ ਨੇ ਅਨੰਦਪੁਰ ਸਾਹਿਬ ਪੁੱਜ ਕੇ ਉਹ ਸਿੱਖੀ ਦੀ ਸੇਵਾ ਕੀਤੀ ਤੇ ਉਹ ਸਾਹਿਤਕ ਰਚਨਾਵਾਂ ਉਸ ਸਮੇਂ ਦੀ ਚਲੰਤ ਭਾਸ਼ਾ ਵਿੱਚ ਫ਼ਾਰਸੀ ਵਿੱਚ ਕੀਤੀਆਂ ਕਿ ਗੁਰੂ ਜੀ ਦੀ ਕਿਰਪਾ ਨੇ ਨਦਰੀ ਨਦਰ ਨਿਹਾਲ ਕਰ ਦਿੱਤਾ। ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਨੰਦ ਲਾਲ ਜੀ ਬਾਰੇ ਸਤਿਕਾਰ ਤੇ ਪਿਆਰ ਦੇ ਸ਼ਬਦ ਇਉਂ ਅੰਕਿਤ ਕੀਤੇ ਹਨ। ਨੰਦ ਲਾਲ ਤੋ ਹਮਰੋ ਦਾਤਾ, ਭਗਤ ਭਾਵ ਸੰਤਨ ਮਨ ਰਾਤਾ। ਭਾਈ ਨੰਦ ਲਾਲ ਜੀ ਨੇ ਜਿੱਥੇ ਜ਼ਿੰਦਗੀ ਨਮਹ, ਤੌਸੀਫੋ ਸਨਾ, ਗੰਜ ਨਾਮਹ, ਦੀਵਾਨ ਗੋਇਆ ਆਦਿ ਕਈ ਪੁਸਤਕਾਂ ਰਚੀਆਂ ਹਨ, ਉੱਥੇ ਚੰਗੇ ਪ੍ਰਬੰਧਕ ਤੇ ਆਏ ਗਏ ਗੁਰਸਿੱਖਾਂ ਨੂੰ ਲੰਗਰ ਛਕਾਉਣਾ ਉਹਨਾਂ ਦੀ ਸੇਵਾ ਵਿੱਚ ਸ਼ਾਮਲ ਸੀ। ਭਾਵੇਂ ਹੋਰ ਵੀ ਕਈ ਸਿੱਖਾਂ ਦੇ ਘਰਾਂ ਵਿੱਚ ਲੰਗਰਾਂ ਦੇ ਪ੍ਰਬੰਧ ਹੁੰਦੇ ਸਨ, ਪਰ ਜਦ ਸੱਚੇ ਲਾਂਗਰੀਆਂ ਦੀ ਕਲਗੀਧਰ ਜੀ ਨੇ ਪ੍ਰੀਖਿਆ ਕੀਤੀ ਤਾਂ ਭਾਈ ਨੰਦ ਲਾਲ ਜੀ ਹੀ ਸੱਚੇ ਲਾਂਗਰੀ ਤੇ ਕਿਸੇ ਸਮੇਂ ਵੀ ਕੋਈ ਆਵੇ ਉਸ ਨੂੰ ਲੰਗਰ ਛਕਾਉਣ ਵਾਲੇ ਸੱਚੇ ਲਾਂਗਰੀ ਸਾਬਤ ਹੋਏ।
ਬਜਰੂੜ ਭਾਗੜਾ ਨਗਰ ਸੀ। ਇਸ ਵਿੱਚ ਰੰਗੜ ਤੇ ਗੁੱਜਰ ਮੁਸਲਮਾਨਾਂ ਦੀ ਵੱਡੀ ਗਿਣਤੀ ਸੀ। ਇਹ ਅਨੰਦਪੁਰ ਸਾਹਿਬ ਆਉਣ ਵਾਲੀ ਸੰਗਤ ਨੂੰ ਤੇ ਉਹਨਾਂ ਦੇ ਨਾਲ ਛੇੜਖਾਨੀ ਕਰਦੇ ਹੁੰਦੇ ਸਨ। ਜਦੋਂ ਤੋਂ ਗੁਰੂ ਜੀ ਨੇ ਸਿੱਖਾਂ ਨੂੰ ਸ਼ਸਤਰਧਾਰੀ ਬਣਨ ਤੇ ਘੋੜਸਵਾਰੀ ਦਾ ਹੁਕਮ ਦਿੱਤਾ ਸੀ, ਉਦੋਂ ਤੋਂ ਹੀ ਇਹ ਲੋਕ ਵੱਡੀ ਗਿਣਤੀ ਵਿੱਚ ਇਕੱਠੇ ਹੋ ਕੇ ਆਉਂਦੇ ਜਾਂਦੇ ਸਿੱਖਾਂ ਨੂੰ ਮਾਰਨ ਤੇ ਲੁੱਟਣ ਲੱਗ ਗਏ ਸਨ। ਇਸ ਰਸਤੇ ਸੰਗਤਾਂ ਦੀ ਆਵਾਜਾਈ ਬਹੁਤ ਸੀ, ਇਸ ਲਈ ਇਹਨਾਂ ਤੇ ਜ਼ਬਰ ਤੇ ਲੁੱਟਮਾਰ ਕਰਨ ਦੀਆਂ ਖਬਰਾਂ ਨਿੱਤ ਪੁੱਜਦੀਆਂ ਸਨ। ਅੱਗੇ ਗੁਰੂ ਜੀ ਨੇ ਅਲਸੂਨ ਪਠਾਨਾਂ ਦੇ ਨਗਰ ਨੂੰ ਸੋਧਿਆ ਸੀ ਤੇ ਉਹਨਾਂ ਦੀ ਤੋਬਾ ਤੋਬਾ ਕਰਵਾਈ ਸੀ। ਪਰ ਇਹ ਲੋਭ ਲਾਲਚ ਮਨੁੱਖ ਨੂੰ ਨਿਰਦਈ ਤੇ ਹਿੰਸਾਵਾਦਿਕ ਬਣਾ ਦਿੰਦਾ ਹੈ। ਸੰਮਤ ਸਤਾਰਾਂ ਸੌ ਬਵੰਜਾ ਦਾ ਜ਼ਿਕਰ ਹੈ ਕਿ ਦੜਪ ਯੂਪੀ ਦੇ ਇਲਾਕੇ ਦੀਆਂ ਸੰਗਤਾਂ ਦਾ ਇਹਨਾਂ ਨੇ ਸਭ ਮਾਲ ਅਸਬਾਬ ਤੇ ਕੀਮਤੀ ਵਸਤੂਆਂ ਖੋਹ ਲਈਆਂ। ਗੁਰੂ ਦਾ ਵਾਸਤਾ ਜਾਂ ਡਰ ਜਿਸ ਨੇ ਵੀ ਕੀਤਾ, ਉਸ ਨੂੰ ਸਗੋਂ ਵਧੇਰੇ ਉਹਨਾਂ ਨੇ ਕੁੱਟਿਆ ਤੇ ਮਾਰਿਆ। ਸੰਗਤ ਦੁਖੀ ਤੇ ਇੱਜ਼ਤ ਲੁਹਾ ਕੇ ਅਨੰਦਪੁਰ ਸਾਹਿਬ ਪੁੱਜੀ ਤਾਂ ਸਭ ਨੇ ਰੋ ਰੋ ਕੇ ਗੁਰੂ ਜੀ ਕੋਲ ਪੁਕਾਰ ਕੀਤੀ। ਗੁਰੂ ਜੀ ਨੇ ਉਸੇ ਵੇਲੇ ਜੰਗੀ ਸਿੱਖਾਂ ਨੂੰ ਹੁਕਮ ਦੇ ਦਿੱਤਾ ਤੇ ਆਪ ਵੀ ਚੱਲ ਪਏ। ਇਹਨਾਂ ਗੁੱਜਰਾਂ ਤੇ ਰੰਗੜਾਂ ਨੂੰ ਬੜਾ ਮਾਣ ਸੀ ਕਿ ਇੱਕ ਤਾਂ ਅਸੀਂ ਮੁਸਲਮਾਨ ਹਾਂ, ਦੂਜੇ ਪਹਾੜੀ ਰਾਜਿਆਂ ਦੇ ਕਾਰਦਾਰ ਹਾਂ, ਇਸ ਲਈ ਜੇ ਗੁਰੂ ਜੀ ਨੇ ਸਾਡੇ ਵੱਲ ਮੂੰਹ ਕੀਤਾ ਤਾਂ ਅਸੀਂ ਲੜਾਂਗੇ। ਮੂਰਖਾਂ ਨੂੰ ਸਮਝ ਨਹੀਂ ਸੀ ਆਈ ਕਿ ਸਾਰੇ ਤੇ ਸਮੁੱਚੇ ਪਹਾੜੀਆਂ ਦੀ ਫੌਜ ਨੂੰ ਹਰਾ ਦੇਣ ਵਾਲੇ ਬਹਾਦਰ ਗੁਰੂ ਜੀ ਦਾ ਤੁਸੀਂ ਕੀ ਟਾਕਰਾ ਕਰੋਗੇ। ਪਰ ਆਕੜ ਤੇ ਹੰਕਾਰ ਜਿਉਂ-ਜਿਉਂ ਉਹ ਰਸਤੇ ਆਉਂਦੇ ਤਾਂ ਉਹਨਾਂ ਦੇ ਮਨ ਵਿੱਚ ਹੋਰ ਵੀ ਹੰਕਾਰ ਪੈ ਜਾਂਦਾ। ਗੁਰੂ ਜੀ ਭਾਵੇਂ ਅੱਗੇ ਵੀ ਕਈ ਵਾਰ ਇਸ ਨਗਰ ਦੇ ਡਾਕੂ ਲੋਕਾਂ ਨੂੰ ਸੋਧਣਾ ਚਾਹੁੰਦੇ ਸਨ, ਪਰ ਹੋਰ ਕਈ ਰੁਝੇਵਿਆਂ ਦੇ ਕਾਰਨ ਇੱਧਰ ਚੜ੍ਹਾਈ ਨਾ ਕਰ ਸਕੇ। ਪਰ ਅੱਜ ਗੁਰੂ ਜੀ ਨੇ ਨਗਾਰੇ ਤੇ ਦੋਹਰੀਆਂ ਚੌਬਾਂ ਮਰਵਾਈਆਂ ਤੇ ਪੰਜ ਸੱਤ ਸੌ ਸਿੱਖਾਂ ਨੂੰ ਨਾਲ ਲੈ ਕੇ ਦਰਿਆ ਪਾਰ ਕਰਕੇ ਬਜਰੂੜ ਦੇ ਨੇੜੇ ਜਾ ਪਹੁੰਚੇ। ਗੁੱਜਰਾਂ ਤੇ ਰੰਗੜਾਂ ਨੇ ਗੁਰੂ ਜੀ ਦੀ ਚੜ੍ਹਾਈ ਦੀ ਖਬਰ ਸੁਣੀ ਤਾਂ ਉਹ ਵੀ ਅੱਗੋਂ ਲੜਨ ਲਈ ਤਿਆਰ ਹੋ ਕੇ ਪਿੰਡੋਂ ਬਾਹਰ ਆ ਗਏ। ਪਰ ਜਦੋਂ ਵਿਸ਼ ਭਰੇ ਸਿੱਖਾਂ ਨੇ ਤੇਗਾਂ ਧੂਹੀਆਂ ਤਾਂ ਸਿਰਾਂ ਧੜਾਂ ਨਾਲੋਂ ਵੱਖ ਹੁੰਦੇ ਵੇਖਦਿਆਂ ਹੀ ਨੱਸ ਉੱਠੇ। ਸਿੱਖਾਂ ਨੇ ਝੱਟ ਹੀ ਪਿੰਡ ਦੇ ਰਾਹ ਰੋਕੇ ਤੇ ਪਿੰਡ ਦੀਆਂ ਗਲੀਆਂ ਨੂੰ ਖੂਨ ਨਾਲ ਲੱਥ-ਪੱਥ ਕਰ ਦਿੱਤਾ ਤਾਂ ਇਹਨਾਂ ਲੁਟੇਰੇ ਧਾੜਵੀਆਂ ਨੇ ਭਾਂਜ ਪੈ ਗਈ। ਜਿਨ੍ਹਾਂ ਨੇ ਗੁਰੂ ਜੀ ਦੀ ਸ਼ਰਨ ਪ੍ਰਾਪਤ ਕਰ ਲਈ, ਉਹਨਾਂ ਨੂੰ ਬਖਸ਼ ਦਿੱਤਾ ਗਿਆ। ਫਿਰ ਪਿੰਡ ਦੀ ਤਲਾਸ਼ੀ ਲੈ ਕੇ ਸਭ ਲੁੱਟ ਦਾ ਸਮਾਨ ਬਾਹਰ ਕਢਵਾ ਲਿਆ। ਸੰਗਤਾਂ ਦਾ ਜੋ ਵੀ ਸਮਾਨ ਇਹਨਾਂ ਰਾਤ ਵੇਲੇ ਲੁੱਟਿਆ ਸੀ, ਉਹ ਸਵੇਰੇ ਹੀ ਵਾਪਸ ਕਰਵਾ ਦਿੱਤਾ। ਗੁਰੂ ਜੀ ਦੇ ਇਸ ਤਰ੍ਹਾਂ ਕਰਨ ਨਾਲ ਸਭ ਚੋਰਾਂ ਉਚੱਕਿਆਂ ਨੂੰ ਕੰਨ ਹੋ ਗਏ। ਜਿਹੜੇ ਲੋਕ ਕਿਸੇ ਜ਼ਬਰ ਦੀ ਸ਼ਿਕਾਇਤ ਲਈ ਰਾਜਿਆਂ ਦੇ ਦਰਾਂ ਤੇ ਟੱਕਰਾਂ ਮਾਰ ਕੇ ਇਨਸਾਫ ਹਾਸਲ ਨਹੀਂ ਸਨ ਕਰ ਸਕਦੇ, ਉਹ ਹੁਣ ਗੁਰੂ ਜੀ ਦੇ ਦਰਬਾਰ ਵਿੱਚ ਪੁਕਾਰਾਂ ਕਰਨ ਲਈ ਆਉਂਦੇ।
ਗੁਰੂ ਜੀ ਹਰ ਦੁਖੀਏ ਦੀ ਮਦਦ ਕਰਦੇ ਤੇ ਜਾਬਰ ਨੂੰ ਭੰਨ ਦਿੰਦੇ। ਇਸੇ ਤਰ੍ਹਾਂ ਹੀ ਵਿਸਾਖੀ ਦੀ ਦੀਵਾਲੀ ਦੇ ਮੇਲੇ ਤੇ ਜਦੋਂ ਅਨੰਦਪੁਰ ਸਾਹਿਬ ਵਿੱਚ ਭਾਰੀ ਇਕੱਠ ਹੋਇਆ ਤੇ ਮੀਲਾਂ ਵਿੱਚ ਸਿੱਖ ਸੰਗਤਾਂ ਦੇ ਕੈਂਪ ਤੇ ਡੇਰੇ ਲੱਗ ਜਾਂਦੇ, ਤਾਂ ਇਸ ਸਮੇਂ ਗੰਢ ਕੱਪਾਂ ਤੇ ਚੋਰਾਂ ਦੇ ਦਾਅ ਲੱਗਣ ਦਾ ਮੌਕਾ ਹੁੰਦਾ ਸੀ। ਤੀਰਥਾਂ ਉੱਤੇ ਭੀੜਾਂ ਵਿੱਚ ਲੋਕਾਂ ਦੇ ਨੁਕਸਾਨ ਹੁੰਦੇ ਤਾਂ ਪ੍ਰਬੰਧਕ ਪਾਂਡਿਆਂ ਕੋਲੋਂ ਉਸ ਦਾ ਇਲਾਜ ਨਾ ਹੋ ਸਕਦਾ। ਲੋਕ ਭਾਵੇਂ ਕਿਸੇ ਨੂੰ ਫੜ ਕੇ ਕੁੱਟਮਾਰ ਜਾਂ ਜੋ ਮਰਜ਼ੀ ਸਜ਼ਾ ਦੇਣ, ਪਰ ਇਸ ਕੰਮ ਦੇ ਮਾਹਰ ਬਚ ਕੇ ਨਿਕਲ ਜਾਂਦੇ ਜਾਂ ਉਹਨਾਂ ਨੂੰ ਕੋਈ ਪਛਾਣ ਹੀ ਨਾ ਸਕਦਾ। ਇਹੋ ਜਿਹੇ ਲੋਕਾਂ ਨੇ ਅਨੰਦਪੁਰ ਵਿੱਚ ਫੇਰੇ ਪਾ ਦਿੱਤੇ, ਪਰ ਇੱਥੇ ਕਲਗੀਧਰ ਜੀ ਦੇ ਬਹਾਦਰ ਤੇ ਸ਼ਸਤਰਧਾਰੀ ਸਿੱਖਾਂ ਨੇ ਜਿਹੋ ਜਿਹਾ ਨੂੰ ਫੜਨ ਤੇ ਗੁਰੂ ਜੀ ਦੇ ਪੇਸ਼ ਕਰਨਾ, ਤਾਂ ਜੋ ਹੁਕਮ ਗੁਰੂ ਜੀ ਦਾ ਹੁੰਦਾ ਤੇ ਉਹਨਾਂ ਨੂੰ ਉਸੇ ਤਰ੍ਹਾਂ ਹੀ ਸਜ਼ਾ ਦਿੰਦੇ। ਇੱਕ ਵੇਰਾਂ ਇੱਕ ਵੱਡਾ ਠੱਗ, ਜਿਸ ਦੇ ਮੱਥੇ ਤੇ ਵੱਡਾ ਤਿਲਕ ਤੇ ਜੰਜੂ ਵੀ ਤਕੜਾ ਪਾਇਆ ਹੋਇਆ ਸੀ, ਆਪਣੇ ਆਪ ਨੂੰ ਸਜਾ ਸਜੂ ਕੇ ਮੇਲੇ ਤੇ ਸ੍ਰੀ ਅਨੰਦਪੁਰ ਸਾਹਿਬ ਆ ਗਿਆ। ਉਸ ਨੇ ਆਂਦੇ ਹੀ ਭੀੜ ਵਿੱਚ ਆਪਣਾ ਕਰਤੱਬ ਕਰਨਾ ਸ਼ੁਰੂ ਕਰ ਦਿੱਤਾ। ਜੋਗੀਆਂ, ਸੰਨਿਆਸੀਆਂ ਤੇ ਹੋਰ ਭੇਸ਼ਾਵਾਂ ਨੂੰ ਝਟਾਪਟ ਧਾਰਨ ਕਰ ਲੈਣ ਵਾਲਾ ਇਹ ਠੱਗ ਮਸ਼ਹੂਰ ਠੱਗ ਸੀ। ਇੱਕ ਤਾਂ ਖੀਸਾ ਕੱਟਿਆ, ਕਿਸੇ ਦੀ ਗੰਢ ਚੁੱਕੀ ਤੇ ਕਿਸੇ ਦਾ ਕੱਪੜਾ ਚੁੱਕ ਲਿਆ ਤੇ ਸਭ ਕੁਝ ਨਾਲ ਦੇ ਨਾਲ ਆਪਣੇ ਸ਼ਾਗਿਰਦਾਂ ਦੇ ਹਵਾਲੇ ਕਰੀ ਜਾਵੇ। ਇੱਕ ਨਹੀਂ, ਦੋ ਨਹੀਂ, ਦਸ ਬਾਰਾਂ ਕੇਸ ਐਸੇ ਹੋਏ ਤਾਂ ਮੇਲੇ ਵਿੱਚ ਹਾਲ ਦੁਹਾਈ ਪੈ ਗਈ। ਸਿੱਖਾਂ ਬੜੀ ਖ਼ਬਰਦਾਰੀ ਕੀਤੀ, ਪਰ ਪਤਾ ਨਾ ਲੱਗੇ ਤਾਂ ਸਤਿਗੁਰੂ ਜੀ ਕੋਲ ਕਿਸੇ ਨੇ ਜਾ ਕੇ ਪੁਕਾਰ ਕੀਤੀ, ਜਿਸ ਦਾ ਸਭ ਕੁਝ ਹੀ ਇਹਨਾਂ ਠੱਗਾਂ ਨੇ ਅੱਖਾਂ ਵਿੱਚ ਘੱਟਾ ਪਾ ਕੇ ਚੁੱਕ ਲਿਆ ਸੀ। ਅੰਤਰਯਾਮੀ ਦਸ਼ਮੇਸ਼ ਜੀ ਨੇ ਉਸੇ ਵੇਲੇ ਸੇਵਕਾਂ ਨੂੰ ਨਿਸ਼ਾਨੀਆਂ ਦੱਸੀਆਂ ਕਿ ਉਹਦੇ ਹੱਥ ਵਿੱਚ ਮਾਲਾ ਤੇ ਕਰਮੰਡਲ ਹੈ, ਮੱਥੇ ਤੇ ਤਿਲਕ ਵੱਡੇ ਲਾਏ ਹਨ, ਉਸ ਨੂੰ ਫੜ ਲਿਆਓ। ਉਸ ਨੂੰ ਸਿੱਖਾਂ ਵੱਲ ਤਾੜਦੇ ਵੇਖਦੇ ਨੂੰ ਸਿੱਖਾਂ ਨੇ ਜਾ ਫੜਿਆ। ਉਸ ਨੂੰ ਗੁਰੂ ਜੀ ਪਾਸ ਲਿਆਂਦਾ ਤੇ ਨੂਰਾਨੀ ਮੁਖੜੇ ਤੇ ਜਰਾ ਗੁੱਸੇ ਦੀ ਲਾਲੀ ਵੀ ਸੀ, ਤਾਂ ਪੁਕਾਰ ਕਰਨ ਵਾਲਾ ਸਿੱਖ ਵੀ ਪਾਸ ਹੀ ਬੈਠਾ ਸੀ। ਵਾਹ ਭਗਤ ਜੀ, ਸ਼ਕਲ ਕੈਸੀ ਬਣਾਈ ਹੈ ਤੇ ਕੰਮ ਕੀ ਕਰ ਰਹੇ ਹੋ? ਠੱਗ ਨੇ ਸੁਣਿਆ ਸੀ ਕਿ ਗੁਰੂ ਬੜਾ ਬਹਾਦਰ ਹੈ, ਤੇਗ ਤੀਰ ਦਾ ਧਣੀ ਹੈ। ਉਸ ਸੁਣਿਆ ਸੀ ਕਿ ਉਹ ਦਿਲ ਦੀਆਂ ਵੀ ਬੁੱਝ ਲੈਂਦਾ ਹੈ, ਪਰ ਇਸ ਗੱਲ ਉੱਤੇ ਉਸ ਨੂੰ ਯਕੀਨ ਨਹੀਂ ਸੀ। ਪਰ ਹੁਣ ਲੁੱਟੇ ਹੋਏ ਸਿੱਖ ਨੂੰ ਕੋਲ ਬੈਠਾ ਕੇ ਜਾਣ ਗਿਆ ਕਿ ਇਸ ਗੁਰੂ ਨੇ ਪਤਾ ਲਗਾ ਲਿਆ ਹੈ ਕਿ ਠੱਗ ਕੌਣ ਹੈ। ਬਿਨਾਂ ਕੋਈ ਹੋਰ ਗੱਲ ਪੁੱਛਦੇ ਹੀ ਤ੍ਰਭਕ ਗਿਆ। ਉਸ ਨੇ ਹੱਥ ਜੋੜੇ ਤੇ ਚਰਨੀਂ ਲੱਗ ਗਿਆ।
ਉਸ ਨੇ ਕਿਹਾ, ਮੈਨੂੰ ਖਿਮਾ ਦਿਓ, ਬਖਸ਼ ਦਿਓ, ਅੱਗੇ ਤੋਂ ਮੈਂ ਐਸੇ ਕਰਮ ਨੂੰ ਹੀ ਤਿਆਗ ਦਿਆਂਗਾ। ਗੁਰੂ ਜੀ ਨੂੰ ਸਭ ਸਮਾਨ ਮਿਲ ਗਿਆ, ਜਿਸ ਜਿਸ ਦਾ ਸੀ ਉਸ ਨੂੰ ਵਾਪਸ ਦੇ ਦਿੱਤਾ ਗਿਆ। ਠੱਗ ਤੇ ਠੱਗ ਦੇ ਸਾਰੇ ਸਾਥੀ ਅੱਗੇ ਤੋਂ ਤੌਬਾ ਕਰਵਾ ਕੇ ਛੱਡ ਦਿੱਤੇ ਗਏ। ਸੋ ਗੁਰੂ ਜੀ ਦੇ ਇਸ ਤਰ੍ਹਾਂ ਕਰਨ ਨਾਲ ਗੁਰੂ ਜੀ ਦਾ ਜਸ ਵਧਿਆ ਤੇ ਚੋਰੀ ਠੱਗੀ ਬਿਲਕੁਲ ਹੀ ਘਟ ਗਈ। ਇਲਾਕੇ ਵਿੱਚ ਜੋ ਠੱਗੀ ਦੀਆਂ ਵਾਰਦਾਤਾਂ ਹੁੰਦੀਆਂ ਸਨ, ਗੁਰੂ ਜੀ ਦੇ ਪ੍ਰਤਾਪ ਨਾਲ ਉਹਨਾਂ ਵਿੱਚ ਵੀ ਭਾਰਾ ਘਾਟਾ ਹੋ ਗਿਆ। ਤੇ ਇਹ ਸੀ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਜੀਵਨੀ ਵਿੱਚੋਂ ਭਾਈ ਨੰਦ ਲਾਲ ਜੀ ਦਾ ਤੇ ਠੱਗਾਂ ਦਾ ਪ੍ਰਸੰਗ। ਤੇ ਮੈਂ ਉਮੀਦ ਕਰਦਾ ਕਿ ਤੁਸੀਂ ਸਾਰਿਆਂ ਨੇ ਬਹੁਤ ਪਿਆਰ ਤੇ ਸਤਿਕਾਰ ਨਾਲ ਸੁਣਿਆ ਹੋਵੇਗਾ। ਅੱਗੇ ਮੈਂ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਸਾਹਿਬਜ਼ਾਦਿਆਂ ਦੇ ਜਨਮ ਦੇ ਬਾਰੇ ਤੁਹਾਡੇ ਨਾਲ ਸਾਂਝਾ ਕਰਾਂਗਾ। ਤੇ ਹੋਈਆਂ ਭੁੱਲਾਂ ਚੁੱਕਾਂ ਦੀ ਸਾਧ ਸੰਗਤ ਜੀ ਮਾਫੀ ਦੇਣਾ। ਆਪ ਜੀ ਬਖਸ਼ਣਹਾਰੋ, ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਬਖਸ਼ ਲੈਣ, ਇੱਦਾਂ ਹੀ ਸੇਵਾ ਲੈਂਦੇ ਰਹਿਣ। ਮਿਲਦੇ ਹਾਂ ਜਲਦੀ ਕਿਸੇ ਦੂਸਰੇ ਵੀਡੀਓ ਦੇ ਵਿੱਚ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।